ਸੱਚੇ ਦਿਲ ਨਾਲ ਕਰ ਲੈ ਤੂੰ ਤੋਬਾ, ਯਿਸੂ ਤੈਨੂੰ ਪਾਰ ਲਾਵੇਗਾ। ਤੈਨੂੰ ਆਪਣੀਆਂ ਸੋਹਣੀਆਂ ਯਿਸੂ, ਤੈਨੂੰ ਆਪਣੀਆਂ ਹਰੀਆਂ ਯਿਸੂ, ਚਾਰ ਗਾਹਾਂ 'ਚ ਬਿਠਾਵੇਗਾ। ਸੱਚੇ ਦਿਲ ਨਾਲ ਕਰ ਲੈ ਤੂੰ ਤੋਬਾ, ਯਿਸੂ ਤੈਨੂੰ ਪਾਰ ਲਾਵੇਗਾ।
Online Gospel Ministry ਦੇ ਸਭ ਸੁਣਨ ਵਾਲਿਆਂ ਨੂੰ ਖੁਸ਼ਖਬਰੀ ਦੇ ਇਸ ਨਵੇਂ ਐਪੀਸੋਡ ਵਿੱਚ ਸਵਾਗਤ ਕਰਦੇ ਹਾਂ। ਜੈ ਮਸੀਹ ਦੀ। ਪਵਿੱਤਰ ਬਾਈਬਲ ਵਿੱਚ ਮੱਤੀ ਦੀ ਖੁਸ਼ਖਬਰੀ 15 ਅਧਿਆਇ ਦੀ 25 ਆਇਤ ਵਿੱਚ ਇੱਦਾਂ ਪੜ੍ਹਦੇ ਹਾਂ, ਪਰ ਉਹ ਆਈ ਅਤੇ ਉਹਦੇ ਅੱਗੇ ਮੱਥਾ ਟੇਕ ਕੇ ਬੋਲੀ, ਪ੍ਰਭੁ ਜੀ ਮੇਰੀ ਸਹਾਇਤਾ ਕਰੋ। ਇੱਕ ਕਨਾਨੀ ਤੀਵੀਂ ਆਪਣੀ ਧੀ ਲਈ ਦੁਆ ਕਰਨ ਲਈ ਪ੍ਰਭੂ ਯਿਸੂ ਮਸੀਹ ਕੋਲੇ ਆਈ, ਕਿਉਂਕਿ ਉਸ ਦੀ ਧੀ ਦਾ ਬਦਰੂਹ ਦੇ ਸਾਏ ਨਾਲ ਬੁਰਾ ਹਾਲ ਸੀ। ਜਦੋਂ ਉਹ ਪ੍ਰਭੂ ਕੋਲੇ ਆਈ ਤਾਂ ਚੇਲਿਆਂ ਨੇ ਉਸ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਅਤੇ ਬਹੁਤ ਸਾਰੀਆਂ ਰੁਕਾਵਟਾਂ ਆਈਆਂ, ਪਰ ਕਿਸੇ ਦੀ ਪਰਵਾਹ ਕੀਤੇ ਬਿਨਾਂ ਮਾਤਾ ਪ੍ਰਭੂ ਕੋਲ ਆਣ ਖਲੋਈ ਅਤੇ ਪ੍ਰਭੂ ਦੀ ਉਸਤਤ ਕਰਕੇ ਆਖਿਆ, ਪ੍ਰਭੂ ਜੀ ਮੇਰੀ ਸਹਾਇਤਾ ਕਰੋ। ਉਸ ਨੂੰ ਰੋਕਣ ਦੀਆਂ ਜਿੰਨੀਆਂ ਮਰਜ਼ੀ ਕੋਸ਼ਿਸ਼ਾਂ ਕੀਤੀਆਂ ਜਾਣ, ਉਹ ਬਾਰ-ਬਾਰ ਪ੍ਰਭੂ ਅੱਗੇ ਅਰਦਾਸ ਕਰਦੀ ਰਹੀ। ਹਰ ਰੁਕਾਵਟ ਦੇ ਬਾਵਜੂਦ ਉਸਨੇ ਹਾਰ ਨਹੀਂ ਮੰਨੀ ਅਤੇ ਨਾ ਹੀ ਉਸਨੇ ਪ੍ਰਭੂ ਜੀ ਨੂੰ ਦੋਸ਼ੀ ਠਹਿਰਾਇਆ, ਸਗੋਂ ਪ੍ਰਭੂ ਜੀ ਉੱਤੇ ਨਿਹਚਾ ਬਰਕਰਾਰ ਰੱਖੀ। ਉਹ ਆਪਣੀਆਂ ਪ੍ਰਾਰਥਨਾਵਾਂ ਵਿੱਚ ਬਹੁਤ ਨਿਮਰ, ਬਹੁਤ ਭਰੋਸੇਮੰਦ ਅਤੇ ਬਹੁਤ ਵਿਸ਼ਵਾਸੀ ਬਣ ਗਈ। ਜੇਕਰ ਕੋਈ ਵਿਅਕਤੀ ਆਪਣੇ ਪਾਪ ਅਤੇ ਉਸ ਦੇ ਨਤੀਜੇ ਨਰਕ ਤੋਂ ਛੁਟਕਾਰਾ ਪਾਉਣਾ ਚਾਹੁੰਦਾ ਹੈ ਤਾਂ ਇਸ ਔਰਤ ਵਾਂਗ ਨਿਮਰਤਾ ਅਤੇ ਭਰੋਸੇ ਨਾਲ ਪ੍ਰਭੂ ਯਿਸੂ ਮਸੀਹ ਕੋਲੇ ਆਵੇ ਤਾਂ ਉਹ ਉਸ ਨੂੰ ਸਲੀਬ 'ਤੇ ਚੜ੍ਹਾਏ ਗਏ ਬਲੀਦਾਨ ਦੇ ਆਧਾਰ 'ਤੇ ਮੁਕਤੀ ਪ੍ਰਦਾਨ ਕਰਨਗੇ। ਅਸੀਂ ਤੁਹਾਡੇ ਲਈ ਪਰਮੇਸ਼ਵਰ ਅੱਗੇ ਅਰਦਾਸ ਕਰਦੇ ਹਾਂ ਕਿ ਤੁਸੀਂ ਵੀ ਅਜਿਹਾ ਹੀ ਕਰ ਸਕੋ। ਪਰਮੇਸ਼ਵਰ ਤੁਹਾਡੀ ਸਹਾਇਤਾ ਕਰੇ। ਧੰਨਵਾਦ।